ਮਿੱਤਰੋ, ਅੱਜ ਦੇ ਵਲੌਗ ਦੀ ਕਰਦੇ ਹਾਂ ਸਟਾਰਟਿੰਗ। ਕੋਠੇ ਤੇ ਆ ਗਏ ਸੀਗੇ ਤੇ ਕਬੂਤਰ ਕਬਾਤਰ ਉਡਾਉਣੇ ਜਾ ਕੇ, ਬੱਚਾ ਤੇ ਕਬੂਤਰੀ ਉਡਾਉਣੀ ਆ। ਖੁੱਡੇ ਦੀ ਵੀ ਸਟਾਰਟਿੰਗ ਕਰਤੀ ਆ, ਖੁੱਡੇ ਦੀ ਸਟਾਰਟਿੰਗ ਕਰਤੀ ਆ। ਇੰਨਾ ਕੱਲ ਦਾਖੀ ਦੁਖੀ ਆ ਰੱਖਤੀ ਮੋਰੇ ਤੇ ਬਾਕੀ ਇਹ ਕੰਧਾਂ ਕੁੰਧਾਂ ਖਿੱਚ ਕੇ ਅਜੇ ਉੱਤੇ ਆ ਨਾ ਸਾਰੀਆਂ, ਤੇ ਆ ਟੀਨਾਂ ਪਾ ਦੇਣੀਆਂ, ਟੀਨਾਂ ਲੈ ਆਉਣੀਆਂ। ਤੇ ਕਬੂਤਰ ਕਬਾਤਰ ਉਡਾਉਣ ਲੱਗਾ ਵੀਰ ਤੇ ਖੁੱਡਾ ਐਡਾ ਪਾਤਾ ਐਤਕੀ। ਇਹਨੂੰ ਅੱਜ ਛੱਤ ਛੁੱਤ ਪਾ ਦੇਣੀ ਅੱਜ ਸ਼ਾਮ ਤਾਈਂ ਤੇ ਛਤਰੀ ਵਾਲੇ ਕਬੂਤਰ ਰੱਖਾਂਗੇ ਇਹ 'ਚ ਤੇ ਜੋੜੇ ਉੱਚੇ ਰਹਿਣ ਦੇਣੇ ਆ। ਛਤਰੀ ਵਾਲੇ ਰੱਖਾਂਗੇ ਇਹ 'ਚ, ਹੁਣ ਬੱਚੇ ਬੁੱਚੇ ਕਢਾਵਾਂਗੇ। ਜੋੜੇ ਜੋੜੇ ਲਾ ਦੇਣੇ ਹੁਣ ਦੋ ਚੌਂ ਦਿਨਾਂ ਦੇ ਉੱਧਰਲੇ ਖੁੱਡੇ 'ਚ ਤੇ ਛਤਰੀ ਵਾਲੇ ਵੀ ਉੱਧਰ, ਤਾਂ ਕਰਕੇ ਲਾਏ ਨਹੀਂ ਸੀ ਅਜੇ। ਛਤਰੀ ਵਾਲਾ ਇੱਧਰ ਹੋ ਜਾਊਗਾ, ਜੋੜੇ ਲਾ ਦੇਣੇ ਉੱਧਰ ਦਸ ਪੰਦਰਾਂ। ਲਓ ਜੀ, ਬੱਚਾ ਉਡਾਤਾ ਹੈ, ਕਾਲਾ ਡੰਡਾ, ਕਬੂਤਰੀ ਵੀ ਉਡਾਤੀ ਆ, ਗੁਲਾਬੀ ਕੱਛਾਂ ਕਾਲੀ ਟੋਰੀ ਵਾਲੀ। ਬੱਚਾ ਕਾਲਾ ਡੰਡਾ, ਕਾਲਾ ਪੋਟਾ, ਗੁਲਾਬੀ ਟੋਰੀ। ਲਓ ਜੀ, ਕਰੋ ਸ਼ੌਂਕ।
ਬੋਲਦਾ ਸਾਲਿਆ, ਬੋਲਿਆ ਨਹੀਂ।
ਤੀ ਹੈ ਮਿੱਤਰੋ। ਤੇ ਕਬੂਤਰ ਵੀ ਇੱਕ ਉਡਾਤਾ ਪੀਲਾ ਅੱਖਾਂ, ਵੱਡਾ ਕਬੂਤਰ ਜਿਹੜਾ ਆਪਣਾ, ਉਹ ਉੱਤੇ ਖੜ ਗਿਆ ਕਬੂਤਰ ਜਾ ਕੇ। ਕਬੂਤਰ ਦਾ ਸ਼ੌਂਕ ਕਰਾਉਂਦੇ ਆ, ਉਹ ਖੜਾ ਕਬੂਤਰ, ਉਹ ਬਾਹਲਾ ਉੱਚਾ ਚਲ ਗਿਆ ਕਬੂਤਰ ਉਹਦਾ।
ਫੋਕਸ ਨਹੀਂ ਵੱਜਦਾ।
ਆ ਬੱਚਾ ਜੀ, ਬੱਚੇ ਦਾ ਸ਼ੌਂਕ ਕਰੋ ਮੇਰੇ ਵੀਰੋ। ਕਬੂਤਰ ਵਾਲਾ ਬਾਹਲਾ ਉੱਚਾ ਖੜ ਗਿਆ ਪੀਲ ਅੱਖਾਂ ਦਾ। ਆ ਉੱਡ ਰਿਹਾ ਇੱਕ ਬਹੁਤ ਉੱਚਾ ਲੱਗਾ ਕਬੂਤਰ।
ਹਾਏ ਕੰਨ ਲੱਗਾ ਓਏ।
ਹੈਂ?
ਹਾਏ ਕੰਨ ਲੱਗਾ।
ਚਣਾਈ ਲਾਉਣ ਲੱਗਾ।
ਅੱਛਾ।
ਚਣਾਈ ਲਾ ਦਈਏ ਮਿੰਟ ਤੋਂ ਪਹਿਲਾਂ, ਚਣਾਈ ਚਣਾਈ ਲਾਏ, ਕੰਧ ਕੁੰਧ ਮੂਹਰੇ ਪੂਰੀ ਕਰ ਦਈਏ।
ਕੰਡ ਹੀ ਠੀਕ ਕਰਨ ਬਹਿ ਗਿਆ ਹੁਣ।
ਚਾਚੇ ਹੁਣੀ ਵੀ ਆ ਗਏ ਆ ਟਾਈਮ ਨਾਲ ਹੀ।
ਚਾਚੇ ਵਾਲਾ ਪੀ ਰੱਖਾ ਖੜ ਗਿਆ ਅੱਜ, ਪੀ ਰੱਖਾ ਰਾਤ ਆਪਾਂ ਸੇਮੀ ਵਾਲਾ ਆਂਦਾ ਨਹੀਂ ਹੈਗਾ, ਉੱਤੇ ਆਇਆ ਰਾਤ ਤਾਂ ਪਾਣੀ
ਅੱਛਾ, ਪਾਣੀ ਲਾਇਆ ਨੀ ਉਹਨੂੰ?
ਪਾਣੀ ਲਾਤਾ।
ਕਾਦਾ ਹੀ ਲਾਇਆ ਮੈਂ ਤਾਂ ਆ ਕੇ।
ਆ ਉੜਦੇ ਹੀ ਜਾਨਵਰ। ਉਹ ਲਾਡੀ ਨੂੰ ਵੀ ਡਾਇਓ ਆ। ਉਹ ਪੀ ਲੱਖਾ ਉੱਤੇ ਖੜਾ ਆ।
ਮੈਂ ਗਲਤੀ ਕਰ ਗਿਆ, ਉੱਧਰ ਪਾਸੇ ਨਾ ਬਾਹਰ ਲਾ ਦਾਂ। ਕੋਈ ਨਹੀਂ, ਤੇ ਚਾਰ ਦਿਨ।
ਬਾਹਰ ਲੱਗਣ ਲੱਗ ਪਏ ਆ ਇੱਧਰ। ਮਿਸਤਰੀ ਸਾਹਿਬ ਆ ਗਏ ਸੀਗੇ ਟਾਈਮ ਨਾਲ ਹੀ। ਇਹਦਾ ਰੋਸ਼ਨਦਾਨ ਲਾਉਣਾ ਆਹ। ਬਣ ਜੂ ਅੱਜ।
ਹਾਂਜੀ ਹਾਂਜੀ, ਕੰਮ ਖਿੱਚੂਗਾ। ਮਿਸਤਰੀ ਨੂੰ ਦਿਹਾੜੀ ਦੇਈ ਜਾਓਗੇ ਤਾਂ ਖਿੱਚ ਦਊਗਾ ਕੰਮ, ਨਾ ਦਊਗੇ ਤਾਂ ਬੰਦ ਆ ਫਿਰ।
ਅੱਛਾ, ਠੀਕ ਹੈ।
ਕੰਮ ਤਾਂ ਇਹੀ ਹੈ, ਮਿਸਤਰੀ ਨੇ ਵੀ ਨਿਆਣੇ ਪਾਲਣੇ ਆਪਣੇ, ਬਿੱਲਾ ਦੁੱਧ ਮੰਗਦਾ ਪਤਾ।
ਲੈ ਇਹ ਜਾਂਦਾ ਉਹ ਵੀ
ਹੋਰ ਤਾਏ ਬਖਸ਼ੀ ਨੂੰ ਪੈਸੇ ਦੇਣੇ ਪੈਂਦੇ ਹਰ ਮਹੀਨੇ।
ਅੱਛਾ,
ਦੋ ਕਿਲੋ ਦੁੱਧ ਆ, ਤਿੰਨ ਬੋਤਲਾਂ ਖਿੱਚਦਾ ਇੱਕੋ ਵਾਰੀ। ਮਿਸਤਰੀ ਕਿੱਧਰ ਨੂੰ
ਰੋੜਾ ਲਾਵਾਂ ਤੇ ਕੰਧ ਦੂਜੀ ਲਾ ਦੇਣਾ।
ਰਿਬੜਾ ਲੱਗਣਾ ਇੱਧਰ ਨੂੰ, ਤਾਲਾ ਵੀ ਕੱਢਣਾ।
ਆਹੋ ਬਸ ਕਰ ਦੂੰਗੇ।
ਬਾਲਟੀ ਪਰੇ ਕਰ ਲਾ ਓਏ। ਖੋਲਦਾ ਕਿੱਦਾਂ ਹੌਲੀ ਹੌਲੀ।
ਸੰਤ ਆਹੂ ਦੀ
ਕਬੂਤਰ ਛੱਡ ਦੇ ਇਹ ਚ।
ਖਰਾ ਲਾ ਲਾਓ ਵਿੱਚੋਂ, ਇਹ ਤਾਂ ਵਧੀਆ ਕਿੰਨਾ ਲੱਗਦਾ। ਆਹ ਕਿੱਧਰ ਫਿਰੀ ਜਾਂਦਾ ਪੀੜ ਅੱਖਾਂ ਦੇ। ਹਾਂ, ਇਹ
ਤਾਂ ਕੀ ਲੱਗਾ ਲਾਉਣ। ਹੁਣ ਕਾਹਦੇ ਲਾਤੀ ਓਏ?
ਲਾਉਣੀ ਪੈਂਦੀ।
ਖੋਲ ਕੇ ਕਰਨਾ ਓਏ।
ਇਹ ਲਾਉਣਾ ਰੋਸ਼ਨਦਾਨ ਮੇਰਾ ਵੀ। ਤਾਕੀ ਪਹਿਲਾਂ ਲਾਉਣ ਲੱਗੇ ਸੀ, ਤਾਕੀ ਵੱਡੀ ਲੈ ਆਂਦੇ, ਉੱਧਰ ਚੈੱਕ ਕਰਾ ਦੇ। ਹੁਣ ਰੋਸ਼ਨਦਾਨ ਦੀ ਵਰਤੋਂ ਕਰਨੀ ਇਹਦੀ, ਰੋਸ਼ਨਦਾਨ ਦੀ ਜਗ੍ਹਾ ਵਰਤੋਂ ਹੋਈ।
ਬੋਲਾ।
ਤੋੜੇ ਤੇ ਨਹੀਂ ਤਾਕੀ ਲਾ ਦੇਣੇ।
ਹੂੰ।
ਚਾਚਾ ਪੱਟੀਆਂ ਲਾਉਂਦੇ ਅੱਜ
ਕਿੱਧਰ ਲਾਉਣੀ? ਇੱਧਰਲੇ ਪਾਸੇ ਲਾਉਣੀ।
ਜਿਹੜੀ ਆਹ ਚੀਜ਼ ਏਦਾਂ ਥੱਲੇ ਥੱਲੇ ਲਾ ਕੇ ਤਾਂ ਵਿੱਚ ਬ੍ਰੇਕ ਪਾਉਣਾ ਜਾਂ ਮੇਖਾਂ ਲੈ ਜਾ ਕੇ ਹੁਣ ਤਿਆਰ ਹੋ ਆਂਦੇ ਇਹ ਦੋ ਉੱਤੇ ਜਾ ਕੇ ਲੈ ਚਾਰ ਮੇਖਾਂ
ਚਾਹ ਦਾ ਸਲਾਮ ਪੂਰਾ।
ਮੇਖਾਂ ਲਿਆਉਣੀਆਂ ਮੇਖਾਂ। ਫੜੋ।
ਇੱਕ ਦੇ ਪਤਾ ਵੇਖ ਤਾਂ ਇੱਥੇ ਕਿ ਸਹੀ ਆ।
ਪਾਣ ਨਾ ਦੇ ਭੈਣ ਚੋ ਬਸ।
ਚੱਲ
ਬਸ ਬਸ ਬਹੁਤ ਆ ਲੈ ਫੜ।
ਛੇ ਛੇ ਤਿੰਨ ਤਿੰਨ ਮਾਰ ਦੇਣੀਆਂ ਪਤਾ ਤਿੰਨ ਤਿੰਨ ਮਾਰ ਦੇਣਾ ਮਾੜਾ ਸਪੋਰਟ ਸਪੋਰਟ ਹੋ ਗਈ ਤਕੜੀ।
ਮਾਰ ਦੇ ਲੰਬੀ ਨਹੀਂ
ਬਸ ਕਰ।
ਤੇ ਮਾਰ।
ਪਾ ਗਏ। ਚੱਲ
ਚੱਲ ਬਸ ਬਹੁਤ ਬਸ ਬਸ।
ਚਲੋ ਇੱਕ ਹੋਰ ਮਾਰ ਦਵਾਂ ਇੱਥੇ।
ਬਸ ਕਰ ਹੁਣ ਭੈਣ ਚੋ ਮੈਂ ਹੀ ਲਾ ਦੂੰ।
ਹੁਣ ਏਦਾਂ ਉੱਤੇ ਕਿੱਦਾਂ ਮਾਰਨੀ, ਇੱਦਾਂ ਰੱਖ ਕੇ ਮਾਰਨੀਆਂ ਪੈਣੀਆਂ।
ਇੱਧਰ ਵੀ ਮਾਰਨੀ ਆ।
ਆਹੋ ਆਹੋ ਲਿਆ
ਦੋ ਲਾ ਦੂੰ।
ਤਿੰਨੇ ਲੱਗਣੀਆਂ ਇੱਧਰ ਵੀ, ਤਿੰਨ ਤਿੰਨ ਸਹੀ ਆ ਮਾੜਾ
ਉਹ ਦੇਖੋ ਪਾਵੇ ਨਾ ਰੱਖ ਲਾ, ਉਹ ਪਾਵੇ ਨਾ ਟਕਾ ਲਾ ਉਹਨੂੰ ਮੋਰੇ ਸਪੋਰਟ ਲਾ ਲਾ।
ਲੈ ਆਂਦੇ ਯਾਰ।
ਆ ਵੀ ਚੱਕੇ ਲਈਏ, ਇਹਨੂੰ ਵੀ ਲਾ ਦਈਏ ਮੇਖਾਂ ਮੁੱਖਾਂ। ਇਹਦੀ ਫੱਟੀ ਕੱਢ ਲਈ ਓਏ।
ਸਿੱਧਾ
ਲੈ ਵੜ।
ਇਹਦੀ ਵੀ ਜੱਤਾ ਕੱਢੀ ਆ ਫੱਟੀ।
ਆਹੋ।
ਠੀਕ ਆਂਦੀ ਆਪਣੀ। ਸਾਢੇ ਬਾਰਾਂ ਪੈ ਗਏ, ਸਾਢੇ ਬਾਰਾਂ ਪੈ ਗਈ ਯਾਰ।
ਉਤਰੀ ਗਈ ਬਹਿ ਬਹਿ ਜਾ। ਕਰ ਦਈਏ ਬੰਦ। ਛੇਤੀ ਬਹਿ ਗਈ ਸੀ ਅੱਜ ਨੌ ਕੁ ਵਜੇ। ਮਾਰ ਦੂੰਗਾ ਅੱਜ ਓਏ।
ਮਾਰ ਦਿੰਦੇ ਆ, ਮਾਰ ਦਿੰਦੇ ਆ। ਲਓ ਮਿੱਤਰੋ, ਸੀਮੈਂਟ ਖਤਮ ਹੋ ਗਿਆ ਤੇ ਸੀਮੈਂਟ ਲੈਣ ਜਾਂਦੇ ਆ ਹੁਣ। ਸੀਮੈਂਟ ਲਿਆ ਕੇ ਮਿਲਦੇ ਆ ਫਿਰ ਹੁਣ। ਸੀਮੈਂਟ ਚੱਲੇ ਆ ਮੈਂ ਰੋਡ।
ਆ ਗਏ ਸੀ ਕੋਠੇ ਤੇ। ਸੀਮੈਂਟ ਰਾਜੇ, ਮੌਸਮ ਹੋ ਗਿਆ ਠੰਡਾ। ਕਬੂਤਰ ਕਬਾਤਰ ਤਾਂ ਬਹਿ ਗਏ ਸੀਗੇ ਆਪਣੇ। ਤੇ ਖੁੱਡਾ ਬਣਾ ਲਈਏ, ਪਾਲੀ ਕੰਧ ਬਣਾਈਏ, ਪਾਲੀ ਰਹਿ ਗਈ ਸੀਗੀ। ਸਮਾਨ ਦੇਖੋ ਕਿੱਦਾਂ ਗੰਦ ਪਾਇਆ ਕੋਠੇ ਤੇ। ਸੀਮੈਂਟ ਲਾਉਂਦੇ ਆ ਹੁਣ, ਖੁੱਡਾ ਬਣਾ ਲਈਏ ਇੱਕ ਪਾਸਿਓਂ। ਇੱਧਰਲੇ ਪਾਸੇ ਰਹਿ ਗਿਆ, ਇਹ ਬਣਾਉਂਦੇ ਆ। ਇੱਕ ਆ ਪਿੱਛੇ ਕੰਧ ਬਣਨੀ ਆ, ਇੱਕ ਇੱਧਰ ਉੱਤੇ ਦਾ ਟੀਨਾਂ ਪੈਣੀਆਂ। ਬਾਕੀ ਤਾਂ ਲੱਗ ਗਈ ਆ। ਤੇ ਮਿਲਦੇ ਆ ਸੀਮੈਂਟ ਬਣਾ ਕੇ। ਸੀਮੈਂਟ ਲਿਆ ਬਣਾ, ਹੁਣ ਕਰਦੇ ਆ ਚਨਾਈ।
ਪਾਣੀ ਵੀ ਭਰਨ ਲਾਤਾ। ਲਓ ਵੀ ਰੋਸ਼ਨਦਾਨ ਦਿੱਤਾ ਰੱਖ, ਅੱਧਾ ਕੁ ਬਣ ਗਿਆ ਆ, ਅੱਧਾ ਕੁ ਬਣਾਉਣਾ। ਕਰਦੇ ਆ ਇਹਦੀ ਲੁੱਕ ਚੇਂਜ। ਛੱਤ ਲਾ ਦੇਣੀ ਆ ਹੁਣ, ਛੱਤ ਲਾ ਕੇ ਦੇਖਦੇ ਆ ਫੇ ਕਿਹੋ ਜਿਹੀ ਲੱਗਦੀ ਆ। ਯਾਰ ਲਓ ਵੀ ਮਿੱਤਰੋ, ਕੰਧ ਦਿੱਤੀ ਬਣਾ ਤੇ ਰੋਸ਼ਨਦਾਨ ਵੀ ਰੱਖਤੇ ਦੋ, ਤੇ ਏਦਾਂ ਕਰਤਾ। ਆ ਤਾਕੀ ਤਾਕੀ ਆਹ ਲਾਤੀ, ਇਹਨੂੰ ਰੰਗ ਰੂੰਗ ਕਰਾਂਗੇ, ਵਧੀਆ ਜੀ ਬਣਾਵਾਂਗੇ। ਇੱਥੇ ਵੀ ਰੰਗ ਰੂੰਗ ਕਰਾਂਗੇ ਖੁੱਡੇ ਨੂੰ ਵਧੀਆ ਜਿਹਾ। ਉਧਰਲੇ ਨਾਲ ਦੇ ਖੁੱਡੇ ਨੂੰ ਵੀ ਰੰਗ ਕਰ ਦੇਣਾ। ਇਹ ਜਾਲੀ ਨੂੰ ਵੀ ਰੰਗ ਕਰਨੇ ਵਾਲਾ, ਜੰਗਾਲ ਜਿਹਾ ਰੰਗ ਜਿਹਾ ਲਿੱਥ ਕੇ ਜੰਗਾਲ ਜਿਹਾ ਦੀਦਾ, ਇਹਨੂੰ ਕਰਾਂਗੇ ਥੋੜ੍ਹਾ ਥੋੜ੍ਹਾ ਰੰਗ। ਤੇ ਉੱਤੇ ਟੀਨ ਪਾਉਣੀ ਰਹਿ ਗਈ ਆ, ਟੀਨ ਪਾਵਾਂਗੇ ਹੁਣ ਕੱਲ੍ਹ ਨੂੰ।